ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਪੰਜਾਬ ਦੇ ਮੌਸਮ ਨੂੰ ਲੈ ਕੇ ਰੋਜ਼ਾਨਾ ਮੌਸਮ ਵਿਭਾਗ ਦੇ ਵੱਲੋਂ ਨਵੇਂ-ਨਵੇਂ ਅੰਕੜੇ ਦੱਸੇ ਜਾਂਦੇ ਨੇ, ਨਵੀਆਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ। ਤਾਂ ਅੱਜ ਪੰਜਾਬ ਦੇ ਲੋਕਾਂ ਦੇ ਲਈ ਮਾੜੀ ਖਬਰ ਕਹਿ ਸਕਦੇ ਹਾਂ, ਮੀਂਹ ਨੂੰ ਲੈ ਕੇ ਬਹੁਤ ਮਾੜੀ ਖਬਰ ਕਹਿ ਸਕਦੇ ਹਾਂ, ਕਿਉਂਕਿ ਹੁਣ ਮੌਨਸੂਨ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਸੁਸਤ ਹੋ ਚੁੱਕਿਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹੁਣ ਗਰਮੀ ਲੋਕਾਂ ਨੂੰ ਦੁਬਾਰਾ ਤੋਂ ਪਰੇਸ਼ਾਨ ਕਰੇਗੀ। ਵੈਸੇ ਤਾਂ ਜਿੱਦਾਂ ਹੀ ਸਾਉਣ ਦੇ ਮਹੀਨੇ ਸ਼ੁਰੂ ਹੁੰਦਾ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਪੈਣ ਲੱਗ ਜਾਂਦਾ ਹੈ। ਮੌਸਮ ਕਾਫੀ ਜ਼ਿਆਦਾ, ਸਾਉਣ ਦਾ ਮੌਸਮ ਜੋ ਹੈ ਕਾਫੀ ਜ਼ਿਆਦਾ ਠੰਡਾ ਹੁੰਦਾ, ਹਵਾਵਾਂ ਚੱਲਦੀਆਂ ਨੇ ਕਾਫੀ ਜ਼ਿਆਦਾ, ਪਰ ਇਸ ਵਾਰ ਮੌਨਸੂਨ ਸਾਵਨ ਬਿਲਕੁਲ ਸੁਸਤ ਹੋ ਚੁੱਕਾ ਹੈ ਤਾਂ ਲੋਕ ਗਰਮੀ ਤੋਂ ਫਿਰ ਤੋਂ ਅੱਕ ਚੁੱਕੇ ਨੇ, ਪਰੇਸ਼ਾਨ ਹੋ ਚੁੱਕੇ ਨੇ। ਤਾਂ ਹੁਣ ਸਿਰਫ ਦੋ ਜ਼ਿਲ੍ਹਿਆਂ ਦਾ ਨਾਮ ਸਾਹਮਣੇ ਆਇਆ ਜਿੱਥੇ ਮੀਂਹ ਪਏਗਾ, ਬਾਕੀ ਪੰਜਾਬ ਸੁੱਕਾ ਰਹਿ ਸਕਦਾ। ਤਾਂ ਪੰਜਾਬ ਦੇ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ 0.6 ਡਿਗਰੀ ਸੈਲਸੀਅਸ ਦਾ ਵਾਧਾ ਹੋ ਗਿਆ। ਸੂਬੇ ਦੇ ਵਿੱਚ ਤਾਪਮਾਨ ਸਮਾਨਤਾ ਨਾਲੋਂ 2.5 ਡਿਗਰੀ ਸੈਲਸੀਅਸ ਵੱਧ ਰਿਹਾ। ਤਾਂ ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਜੋ ਹੈ ਪਠਾਨਕੋਟ ਦੇ ਵਿੱਚ ਰਿਹਾ, 39.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅੱਜ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਕੋਈ ਵੀ ਅਲਰਟ ਨਹੀਂ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤਾਪਮਾਨ 40 ਡਿਗਰੀ ਪਾਰ ਕਰਨ ਦੀ ਪੂਰੀ ਪੂਰੀ ਸੰਭਾਵਨਾ, ਉਮੀਦ ਹੈ। ਤਾਂ ਮੌਸਮ ਵਿਭਾਗ ਦੇ ਮੁਤਾਬਕ ਅੱਜ ਸਵੇਰੇ ਅੰਮ੍ਰਿਤਸਰ ਤੇ ਮੋਹਾਲੀ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਅੰਮ੍ਰਿਤਸਰ ਦੇ ਵਿੱਚ 27.1 mm, ਪਠਾਨਕੋਟ ਦੇ ਵਿੱਚ 23.6 mm, ਬਰਨਾਲਾ ਦੇ ਵਿੱਚ 2.5 mm ਤੇ ਰੋਪੜ ਦੇ ਵਿੱਚ 3 mm ਮੀਂਹ ਦਰਜ ਕੀਤਾ ਗਿਆ। ਤਾਂ ਉੱਥੇ ਹੀ ਪੰਜਾਬ ਦੇ ਵਿੱਚ ਅੱਜ ਮੀਂਹ ਦਾ ਕੋਈ ਅਲਰਟ ਨਹੀਂ ਹੈ, ਜਦਕਿ ਹਿਮਾਚਲ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ ਤੇ ਫਤਿਹਗੜ੍ਹ ਸਾਹਿਬ, ਇਹਨਾਂ ਦੇ ਵਿੱਚ ਮੀਂਹ ਪੈ ਸਕਦਾ, ਪਰ ਅਲਰਟ ਨਹੀਂ ਹੈਗਾ। ਜੋ ਯੈਲੋ ਅਲਰਟ ਹੁੰਦਾ, ਔਰੇਂਜ ਅਲਰਟ ਹੁੰਦਾ, ਰੈੱਡ ਅਲਰਟ ਹੁੰਦਾ, ਇੱਦਾਂ ਦਾ ਕੋਈ ਅਲਰਟ ਨਹੀਂ ਹੈ, ਪਰ ਹਾਂ ਮੀਂਹ ਪੈ ਸਕਦਾ ਹੈ। ਕੁਝ ਵੀ ਪੱਕਾ ਨਹੀਂ ਹੈ, ਪਰ ਮੀਂਹ ਇਹਨਾਂ ਥਾਵਾਂ ਤੇ ਪੈ ਸਕਦਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ ਤੇ ਫਤਿਹਗੜ੍ਹ ਸਾਹਿਬ, ਜਦ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸਿਰਫ 25% ਉਮੀਦ ਰਹਿੰਦੀ ਹੈ, ਸਿਰਫ 25% ਹੀ। ਤਾਂ ਪੰਜਾਬ ਦੇ ਵਿੱਚ ਅਗਲੇ 3 ਦਿਨ ਤੱਕ ਫਿਲਹਾਲ ਮੀਂਹ ਦਾ ਕੋਈ ਵੀ ਅਨੁਮਾਨ ਨਹੀਂ ਹੈ। ਤਾਂ ਦੱਸ ਦਈਏ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਰੂਪਨਗਰ ਵਰਗੇ ਇਲਾਕਿਆਂ ਦੇ ਵਿੱਚ ਮੀਂਹ ਦਾ ਯੈਲੋ ਅਲਰਟ ਹੈ। ਬਾਕੀ ਕਿਤੇ ਹੋਰ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਪਿਛਲੇ ਦਿਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਉਣ ਵਾਲੇ ਦਿਨ ਵੀ ਸੁੱਕੇ ਰਹਿਣ ਦੇ ਹੀ ਅਸਾਰ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਘੱਟ ਮੀਂਹ ਦੀ ਮਾਰ ਝੱਲ ਰਹੇ 9 ਸੂਬਿਆਂ ਦੇ ਵਿੱਚ ਸ਼ਾਮਲ ਹੋ ਚੁੱਕਾ ਹੈ ਪੰਜਾਬ ਹੁਣ, ਜਿੱਥੇ ਸੋਕੇ ਦੀ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ। ਤਾਂ ਜਿੱਥੇ 1 ਜੂਨ ਤੋਂ 44% ਘੱਟ ਮੀਂਹ ਦਰਜ ਕੀਤਾ ਗਿਆ, ਉੱਥੇ ਹੀ ਹੁਣ ਪੰਜਾਬ ਦੇ ਵਿੱਚ ਟੈਨਸ਼ਨਸ ਵੱਧ ਗਈਆਂ ਨੇ। ਆਮ ਤੌਰ ਤੇ ਇੱਥੇ 184.8 mm ਮੀਂਹ ਪੈਂਦਾ ਹੈ, ਪਰ ਇਸ ਵਾਰ ਸਿਰਫ 103.1 mm ਮੀਂਹ ਪਿਆ। ਇਸ ਦੇ ਨਾਲ ਨਾਲ ਹੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ, ਚੰਡੀਗੜ੍ਹ, ਬਿਹਾਰ, ਝਾਰਖੰਡ, ਨਾਗਾਲੈਂਡ, ਮਨੀਪੁਰ ਤੇ ਮਿਜ਼ੋਰਮ ਅਜਿਹੇ ਸੂਬੇ ਨੇ ਜਿੱਥੇ IMD ਨੇ ਰੈੱਡ ਜ਼ੋਨ ਕਰ ਦਿੱਤਾ ਹੈ। ਇਹ ਜੋ ਮੌਸਮ ਵਿਭਾਗ ਦੇ ਵੱਲੋਂ ਇਹਨਾਂ ਥਾਵਾਂ ਨੂੰ ਰੈੱਡ ਜ਼ੋਨ ਦੇ ਵਿੱਚ ਰੱਖਿਆ ਗਿਆ। ਜੇਕਰ ਪੰਜਾਬ ਦੇ ਕੁਝ ਮੁੱਖ ਸ਼ਹਿਰਾਂ ਦੇ ਤਾਪਮਾਨ ਦੀ ਗੱਲ ਕੀਤੀ ਜਾਏ, ਅੰਮ੍ਰਿਤਸਰ ਦੇ ਵਿੱਚ ਕੱਲ੍ਹ ਤਾਪਮਾਨ 37.2 ਡਿਗਰੀ ਰਿਹਾ। ਇੱਥੇ ਅੱਜ ਹਲਕੇ ਬੱਦਲ ਛਾਏ ਰਹਿਣਗੇ, ਮੀਂਹ ਪੈਣ ਦੀ ਸੰਭਾਵਨਾ ਹੈ। ਜਲੰਧਰ ਦੇ ਵਿੱਚ ਕੱਲ੍ਹ ਤਾਪਮਾਨ 36.1 ਡਿਗਰੀ ਰਿਹਾ, ਇੱਥੇ ਵੀ ਅਨੁਮਾਨ ਹੈ ਕਿ ਮੀਂਹ ਪੈ ਸਕਦਾ ਹੈ। ਲੁਧਿਆਣਾ ਦੇ ਵਿੱਚ ਵੀ ਕੱਲ੍ਹ ਤਾਪਮਾਨ 35.2 ਡਿਗਰੀ ਰਿਹਾ, ਇੱਥੇ ਵੀ ਅੱਜ ਮੀਂਹ ਦੇ ਆਸਾਰ ਨੇ, ਕੁਝ ਪੱਕਾ ਨਹੀਂ ਹੈ। ਪਟਿਆਲਾ ਦੇ ਵਿੱਚ 35.8 ਡਿਗਰੀ ਰਿਹਾ, ਜਿੱਥੇ ਅੱਜ ਮੀਂਹ ਪੈ ਸਕਦਾ ਹੈ। ਤਾਂ ਮੋਹਾਲੀ ਦੇ ਵਿੱਚ 37.6 ਡਿਗਰੀ ਰਿਹਾ, ਤਾਂ ਇੱਥੇ ਵੀ ਬੱਦਲਵਾਈ ਹੋਈ ਰਹੇਗੀ। ਤਾਂ ਲੋਕ ਜੋ ਨੇ ਜਿੱਥੇ ਬਹੁਤ ਜ਼ਿਆਦਾ ਅੱਕੇ ਹੋਏ ਨੇ, ਪਰੇਸ਼ਾਨ ਹੋਏ ਪਏ ਨੇ ਮੀਂਹ ਨੂੰ ਲੈ ਕੇ, ਕਿਉਂਕਿ ਝੋਨੇ ਦੀ ਲਵਾਈ ਵੀ ਜੋ ਹੈ ਹੋ ਗਈ ਸੀਗੀ ਸ਼ੁਰੂ। ਤਾਂ ਲੋਕਾਂ ਨੂੰ ਉਮੀਦ ਸੀ, ਕਿਸਾਨਾਂ ਨੂੰ ਖਾਸ ਕਰ ਉਮੀਦ ਸੀ ਕਿ ਉਹਨਾਂ ਦੀ ਜਿਹੜੀ ਫਸਲ ਹੈ, ਫਸਲ ਲਈ ਚੰਗਾ ਰਹੇਗਾ ਇਸ ਵਾਰ ਦਾ ਜੋ ਮੌਨਸੂਨ ਹੈ, ਇਸ ਵਾਰ ਦਾ ਜੋ ਸਾਵਨ ਹੈ। ਪਰ ਲੋਕਾਂ ਦੀਆਂ ਉਮੀਦਾਂ ਟੁੱਟ ਚੁੱਕੀਆਂ ਨੇ ਇਸ ਵਾਰ, ਕਿਉਂਕਿ ਹੁਣ ਮੀਂਹ ਜੋ ਹੈ ਨਹੀਂ ਪੈ ਰਿਹਾ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਤਾਂ ਲੋਕ ਪਰੇਸ਼ਾਨ ਹੋ ਚੁੱਕੇ ਨੇ। ਸਿਰਫ ਕੁਝ ਇਲਾਕੇ ਅਜਿਹੇ ਨੇ ਜਿੱਥੇ ਮੀਂਹ ਪੈ ਸਕਦਾ, ਤਾਂ ਲੋਕਾਂ ਦਾ ਦਿਲ ਟੁੱਟ ਗਿਆ ਇਸ ਵਾਰ ਦੇ ਹਾਲਾਤਾਂ ਤੋਂ। ਤਾਂ ਦੱਸ ਦਈਏ ਕਿ ਜਿਹੜੇ ਹਿਮਾਚਲ ਦੇ ਨਾਲ ਥਾਵਾਂ ਲੱਗਦੀਆਂ ਨੇ, ਉਹਨਾਂ ਦੇ ਵਿੱਚ ਫਿਲਹਾਲ ਮੀਂਹ ਪੈਣ ਦੇ ਆਸਾਰ ਨੇ ਕਿ ਹਿਮਾਚਲ ਦੇ ਨਾਲ ਜਿਹੜੀਆਂ ਕੁਝ ਥਾਵਾਂ ਲੱਗਦੀਆਂ ਨੇ, ਪਠਾਨਕੋਟ ਹੋਵੇ, ਰੂਪਨਗਰ ਹੋਵੇ, ਹੁਸ਼ਿਆਰਪੁਰ ਹੋਵੇ, ਨਵਾਂ ਸ਼ਹਿਰ ਹੋਵੇ, ਇਹਨਾਂ ਥਾਵਾਂ ਤੇ ਮੀਂਹ ਪੈ ਸਕਦਾ ਹੈ। 25% ਸੰਭਾਵਨਾ ਹੈ, ਪਰ ਪੱਕਾ ਨਹੀਂ ਕਿਹਾ ਜਾ ਸਕਦਾ। ਹਾਲਾਂਕਿ ਜਦੋਂ ਸਾਉਣ ਦਾ ਮਹੀਨਾ ਸ਼ੁਰੂ ਹੁੰਦਾ, ਸਾਉਣ ਦੀਆਂ ਝੜੀਆਂ ਲੱਗਦੀਆਂ ਨੇ, ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਹੁਣ ਜੋ ਹੈ ਗਰਮੀ ਤੋਂ ਰਾਹਤ ਮਿਲੇਗੀ, ਪਰ ਲੋਕਾਂ ਨੂੰ ਇਸ ਵਾਰ ਗਰਮੀ ਤੋਂ ਰਾਹਤ ਜੋ ਹੈ ਛੇਤੀ ਨਹੀਂ ਮਿਲਣ ਵਾਲੀ, ਕਿਉਂਕਿ ਗਰਮੀ ਨੇ ਲੋਕਾਂ ਨੂੰ ਤੰਗ ਕਰਕੇ ਰੱਖ ਦਿੱਤਾ। ਇਸ ਵਾਰ ਲੋਕ ਜੋ ਨੇ ਪਹਿਲਾਂ ਹੀ ਗਰਮੀ ਤੋਂ ਅੱਕੇ ਹੋਏ ਸੀ, ਤਾਂ ਹੁਣ ਲੋਕਾਂ ਦੇ ਲਈ ਵੱਡੀ ਮੁਸ਼ਕਲ ਖੜੀ ਹੋ ਰਹੀ ਹੈ। ਇਸ ਤਰੀਕੇ ਦੇ ਹਾਲਾਤ ਕਿ ਮੌਨਸੂਨ ਦੇ ਵਿੱਚ ਬਿਲਕੁਲ ਮੀਂਹ ਨਾ ਪੈਣਾ ਲੋਕਾਂ ਦੇ ਲਈ ਵੱਡੀ ਸਮੱਸਿਆ ਬਣ ਗਿਆ। ਫਿਲਹਾਲ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੌਸਮ ਵਿਭਾਗ ਹੈ ਕਿਹੋ ਜਿਹੇ ਅਲਰਟ ਜਾਰੀ ਕਰਦਾ, ਪਰ ਪੰਜਾਬੀਆਂ ਦੇ ਲਈ ਇਹ ਬਹੁਤ ਮਾੜੀ ਖਬਰ ਹੈ। ਫਿਲਹਾਲ ਦੱਸ ਦਈਏ ਕਿ ਕੁਝ ਥਾਵਾਂ ਅਜਿਹੀਆਂ ਨੇ ਜਿੱਥੇ ਮੀਂਹ ਪੈ ਸਕਦਾ ਹੈ। ਫਿਲਹਾਲ ਹੱਲੇ ਤੱਕ ਕੋਈ ਵੀ ਅੱਜ ਦਾ ਅਲਰਟ ਨਹੀਂ ਹੈ ਮੀਂਹ ਨੂੰ ਲੈ ਕੇ। ਹੁਣ ਦੇਖਣਾ ਹੋਏਗਾ ਕਿ ਕਿਉਂਕਿ ਗੇਮ ਚੇਂਜਰ ਹੀ ਕਹਿ ਸਕਦੇ ਹਾਂ, ਦੇਖਣਾ ਹੋਏਗਾ ਕਿ ਕਿਹੋ ਜਿਹੇ ਹਾਲਾਤ ਜੋ ਨੇ ਅੱਗੇ ਬਣ ਸਕਦੇ ਨੇ, ਕਿ ਜੋ ਮੌਸਮ ਹੈ ਇਸ ਦੀ ਕੋਈ ਖਾਸ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ, ਬੜਾ ਅਨਪ੍ਰੈਡਿਕਟੇਬਲ ਹੁੰਦਾ, ਕੁਝ ਹੀ ਮਿੰਟਾਂ ਦੇ ਵਿੱਚ ਮੌਸਮ ਬਦਲ ਸਕਦਾ ਹੈ, ਇਹ ਵੀ।